ਹਾਂਜੀ ਸਰ, ਅੱਜ ਤੁਸੀਂ ਅਮਰਗੜ੍ਹ ਨਵੀਂ ਤਹਿਸੀਲ ਕੰਪਲੈਕਸ ਬਣੀ ਹੈ ਜਿਹੜੀ, ਉੱਥੇ ਆਏ ਹੋ, ਵਿਜ਼ਿਟ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਸਾਡੇ ਪਹਿਲਾਂ ਤਾਂ ਜਿੰਨੇ ਵੀ ਹਲਕੇ ਦੇ ਵਾਸੀ ਨੇ, ਉਹਨਾਂ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸਭ ਤੋਂ ਪਹਿਲਾਂ ਅਸੀਂ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਕੋਟ-ਕੋਟ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਦੋ ਤਹਿਸੀਲਾਂ MALERKOTLA ਨਾ ਆਪਣੇ ਅਮਰਗੜ੍ਹ ਤੇ ਅਹਿਮਦਗੜ੍ਹ ਦਿੱਤੀਆਂ ਨੇ।
ਵਾਹਿਗੁਰੂ ਜੀ ਕੀ ਫਤਿਹ।
ਥੋੜ੍ਹੇ ਹੀ ਟਾਈਮ ਤੋਂ ਬਾਅਦ ਇਹਨਾਂ ਦਾ ਉਦਘਾਟਨ ਵੀ ਸ਼ਾਇਦ ਅਸੀਂ ਸੀ ਐਮ ਸਾਹਿਬ ਕੋਲ ਅਪੀਲ ਕਰਾਂਗੇ ਤੇ ਉਹ ਵੀ ਜਲਦੀ ਡੇਟ ਲੈ ਲਵਾਂਗੇ। ਤੇ ਇਸ ਕਰਕੇ ਤੁਸੀਂ ਦੇਖਿਆ ਹੋਊਗਾ, ਮੈਨੂੰ ਲੱਗਦਾ ਹਜੇ ਤੁਸੀਂ ਅੰਦਰ ਵਿਜ਼ਿਟ ਨਹੀਂ ਹੋਣਾ, ਆਪਾਂ ਵਿਜ਼ਿਟ ਮਾਰਾਂਗੇ, ਤੁਸੀਂ ਦੇਖਿਓ ਵੀ ਕਿੰਨੀ ਸ਼ਾਨਦਾਰ, ਕਿੰਨੀ ਆਧੁਨਿਕ, ਕਿੰਨਾ ਹੀ ਆਉਣ ਵਾਲੇ ਸੌ ਸਾਲਾਂ ਤੱਕ ਇਸ ਨੇ ਲੋੜਾਂ ਪੂਰੀਆਂ ਕਰਨੀਆਂ ਨੇ ਸਾਡੇ ਨਗਰ ਅਮਰਗੜ੍ਹ ਦੀਆਂ।
ਕਿੰਨੀ ਲਾਗਤ ਨਾਲ ਬਣੀ?
ਇਹ ਕਰੀਬ ਛੇ ਲੱਖ, ਛੇ ਕਰੋੜ ਸੱਠ ਲੱਖ ਦੇ ਇਰਦ ਗਿਰਦ ਇਹਦੇ 'ਤੇ ਲਾਗਤ ਆਈ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿੱਥੇ ਕਿਤੇ ਕੋਈ ਸਾਨੂੰ ਲੱਗੂ ਵੀ ਹੋਰ ਕੋਈ ਚੀਜ਼ ਕਰਨ ਵਾਲੀ, ਹਜੇ ਉਹਨਾਂ ਦੇ ਰੈਜੀਡੈਂਸ ਬਣਨੇ ਨੇ, ਉਹਨਾਂ ਦੇ ਬਜਟ ਸ਼ਾਇਦ ਅੱਡ ਉਹਨਾਂ ਨੇ ਮੈਡਮ, ਉਹਨਾਂ ਦੇ ਉਹ ਵੱਖਰੇ ਆਉਣੇ ਨੇ, ਮਤਲਬ ਕਾਫੀ ਵੱਡਾ ਪ੍ਰੋਜੈਕਟ ਹੋਰ ਬਣ ਜਾਊਗਾ। ਤੇ ਤੁਸੀਂ ਸਾਰੀਆਂ ਕਰੀਬ ਕਰੀਬ ਤੁਹਾਨੂੰ ਕਿਤੇ ਜਾਣ ਦੀ ਵੀ ਲੋੜ ਨਹੀਂ ਪੈਣੀ। ਮੈਨੂੰ ਲੱਗਦਾ ਸੱਤ ਅੱਠ ਦਸ ਕਿਲੋਮੀਟਰ ਦੇ ਘੇਰੇ ਘੇਰੇ ਦੇ ਵਿੱਚ ਤੁਰ ਕੇ ਵੀ ਵਿਅਕਤੀ ਇੱਥੇ ਆ ਕੇ ਕੰਮ ਕਰਾ ਲਿਆ ਕਰਨਗੇ।
ਇਹ ਬਿਲਡਿੰਗ ਲੋਕ ਨਿਰਮਾਣ ਵਿਭਾਗ ਨੇ ਬਣਾਈ ਹੈ?
ਕੀ?
ਇਹ ਬਿਲਡਿੰਗ ਕਿਹਨੇ ਬਣਾਈ ਹੈ? ਇਹ
ਕਿਹੜੇ ਡਿਪਾਰਟਮੈਂਟ ਨੇ ਜੀ?
ਇਹ ਨਹੀਂ, ਇਹ ਐਕਸ਼ਨ ਪੀ ਡਬਲਯੂ ਡੀ ਇਹਨਾਂ ਦੇ ਬੀ ਐਂਡ ਆਰ ਹੁੰਦੇ, ਇਹਨਾਂ ਦੇ ਅੰਡਰ ਹੀ ਹੁੰਦੀ ਆ।
ਕਿਹੜੇ ਡਿਪਾਰਟਮੈਂਟ ਨੇ? ਪੀਡਬਲਯੂ ਲੋਕ ਨਿਰਮਾਣ।
ਉਹ ਤੋਂ ਬਾਅਦ ਫਿਰ ਗਾਹਾਂ ਕੋਈ ਟੈਂਡਰ ਦਿੱਤੇ ਜਾਂਦੇ ਨੇ, ਦੇਖ ਰੇਖ ਸਾਰੀ ਇਹ ਐਕਸ਼ਨ ਸਾਹਿਬ ਨੇ, ਇਹ ਸਾਡੇ ਐਸ ਡੀ ਓ ਸਾਹਿਬ ਨੇ, ਇਹਨਾਂ ਦੀ ਹੀ ਹੁੰਦੀ ਆ।
ਅ, ਸਰ ਕਦੋਂ ਤੱਕ ਉਦਘਾਟਨ ਹੋ ਜਾਊਗਾ ਜਿਹੜਾ ਇਹਦਾ?
ਥੋੜ੍ਹਾ ਜਿਹਾ ਕੰਮ ਰਹਿੰਦਾ, ਅਮ ਅਹਿਮਦਗੜ੍ਹ ਰਹਿੰਦਾ, ਇਹਦੀ ਲੈਂਡਸਕੇਪਿੰਗ ਰਹਿੰਦੀ ਆ। ਤੋ ਮੈਡਮ ਜੀ ਨੂੰ ਮੈਂ ਉਹ ਕਿਹਾ ਵੀ ਉਹ ਜਲਦੀ ਕਰੋ। ਮੈਨੂੰ ਲੱਗਦਾ ਵੀ ਇਸ ਨਵੇਂ ਸੈਸ਼ਨ ਇਕੱਤੀ ਮਾਰਚ ਹੁੰਦਾ ਨਾ ਨਵਾਂ ਸੈਸ਼ਨ, ਵੀ ਉਦੋਂ ਪਹਿਲਾਂ ਪਹਿਲਾਂ ਸੌ ਪਰਸੈਂਟ ਆਸ ਆ ਵੀ ਹੋ ਜਾਊਗਾ।
ਸਰ, ਜਿਵੇਂ ਇਹ ਖਾਲੀ ਜਗ੍ਹਾ ਪਈ ਹੈ, ਇੱਥੇ ਕੋਈ ਕੀ ਅ, ਹੈਗਾ?
ਨਹੀਂ, ਇੱਥੇ ਲੈਂਡਸਕੇਪਿੰਗ ਕਰਾਂਗੇ, ਬੂਟੇ ਲਾਵਾਂਗੇ, ਗੱਡੀਆਂ ਗੁੱਡੀਆਂ ਦੀ ਹੋਰ ਪਾਰਕਿੰਗ ਦਾ ਦੂਜਾ ਸਾਰਾ ਡਿਜ਼ਾਈਨ, ਹਰ ਚੀਜ਼ ਤੁਹਾਨੂੰ ਐਨ ਮਤਲਬ ਜਿੱਦਾਂ ਚੰਡੀਗੜ੍ਹ ਦੇ ਵਿੱਚ ਹੁੰਦੇ ਨੇ ਦਫ਼ਤਰਾਂ ਦੇ, ਇਸੇ ਲੈਵਲ ਦੇ ਵਿੱਚ ਫੋਰਨ ਦੀ ਟਾਈਪ 'ਤੇ ਇਹ ਤੁਹਾਡਾ ਬਣਿਆ।
ਠੀਕ ਹੈ, ਠੀਕ ਹੈ, ਠੀਕ ਹੈ।
ਜਿੱਦਾਂ ਤੁਸੀਂ ਹੁਣ ਵਿਜ਼ਿਟ ਕਰੋਗੇ ਨਾ, ਤੁਹਾਨੂੰ ਲੱਗੂ ਵੀ ਜਿਵੇਂ ਅਸੀਂ ਕਿਸੇ ਬਾਹਰਲੇ ਦੇਸ਼ ਦੇ ਵਿੱਚ ਘੁੰਮ ਰਹੇ ਹੁੰਦੇ
ਹੂੰ।
ਸਰ, ਜ਼ਮੀਨ ਕਿੰਨੀ ਹੈ ਜੀ ਇਹ ਤੋਂ?
ਹਾਂ। ਇਹਦੀ ਜਿਹੜੀ ਜ਼ਮੀਨ ਹੈ ਨਾ, ਤਿੰਨ ਏਕੜ ਤੋਂ ਚਾਰ ਏਕੜ ਦੇ ਕਰੀਬ ਅਸੀਂ ਲੈਂਦੇ ਹਾਂ। ਫਿਰ ਜਿੰਨੇ ਟੁਕੜੇ ਦੇ ਵਿੱਚ ਦੋ ਫੁੱਟ ਦੋ ਵਿੱਘੇ ਵੱਧ ਘੱਟ ਹੁੰਦੀ ਆ, ਉਹ ਵੀ ਪੂਰੇ ਦਾ ਪੂਰੇ ਹੀ ਨੰਬਰ ਲੈ ਲੈਣ, ਤਾਂ ਕਿ ਆਉਣ ਵਾਲੀਆਂ ਲੋੜਾਂ ਪੂਰੀਆਂ, ਕਿਉਂਕਿ ਇਹਨੇ ਸਦੀਆਂ ਤੱਕ ਰਹਿਣਾ। ਆਪਣੀਆਂ ਆਉਣ ਵਾਲੀਆਂ ਕੁੱਲਾਂ ਇੱਥੇ ਰਾਜ ਕਰਨਗੀਆਂ ਅਤੇ ਉਹਨਾਂ ਦੀਆਂ ਆਉਣ ਵਾਲੀਆਂ ਆਧੁਨਿਕ ਉਸ ਟਾਈਮ ਦੀਆਂ ਲੋੜਾਂ ਕੀ ਕੀ ਹੋਣੀਆਂ ਨੇ, ਅਤੇ ਜਿਹੜੀ ਜ਼ਮੀਨ ਆ ਫਿਰ ਉਹ ਮੁੜ ਕੇ ਤਾਂ ਕਿਤੋਂ ਮਿਲਦੀ ਨਹੀਂ ਹੁੰਦੀ, ਉਹ ਲੋੜਾਂ ਪੂਰੀਆਂ ਕਰਦੀ ਰਹੂਗੀ।
ਸਰ, ਹਲਕਾ ਨਿਵਾਸੀਆਂ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਮੈਂ ਹਲਕਾ ਨਿਵਾਸੀਆਂ ਨੂੰ ਤਾਂ ਇਹੀ ਕਹੂੰਗਾ ਵੀ ਦੇਖੋ, ਅਸੀਂ ਯਤਨ ਕਰਦੇ ਹਾਂ ਵੀ ਪੰਜਾਬ ਨੂੰ ਸਾਰੇ ਭਾਰਤ 'ਚੋਂ ਸੋਹਣੇ ਤੋਂ ਸੋਹਣਾ ਬਣਾਉਣ ਦੀ, ਅਤੇ ਹਰ ਚੀਜ਼ ਅਸੀਂ ਇਹਨਾਂ ਦੀ ਲੋੜ ਮੁਤਾਬਕ ਕਰਦੇ ਹਾਂ। ਅਤੇ ਹੁਣ ਵੀ ਤੁਸੀਂ ਦੇਖਿਆ ਹੀ ਹੋਊਗਾ ਵੀ ਕਿੰਨਾ ਰਾਜ ਅਸੀਂ ਇਹਨਾਂ ਦੇ ਘਰ ਤੱਕ ਲਾਏ। ਜਿਵੇਂ ਅਸੀਂ ਕਹਿੰਦੇ ਸੀ ਨਾ ਵੀ ਤੁਹਾਡੇ ਘਰੇ ਘਰੋਂ ਰਾਜ ਚੱਲੂਗਾ, ਘਰੋਂ ਤੁਹਾਨੂੰ ਸਹੂਲਤਾਂ ਮਿਲਣਗੀਆਂ, ਸਿਰਫ ਇੱਥੇ ਤੁਰ ਕੇ ਥੋੜ੍ਹੇ ਜਿਹੇ ਟਾਈਮ 'ਤੇ ਬਾਕੀ ਹੋਰ ਬਹੁਤ ਸਾਰੀਆਂ ਸਹੂਲਤਾਂ ਇੱਥੇ ਇਹਨਾਂ ਨੂੰ ਮਿਲ ਜਾਣੀਆਂ ਨੇ। ਅਤੇ ਮੈਂ ਤਾਂ ਵਧਾਈ ਦਿੰਦਾ ਸਾਰੇ ਹਲਕਾ ਨਿਵਾਸੀਆਂ ਨੂੰ। ਸਾਡੇ ਕੋਲੇ ਪ੍ਰਧਾਨ ਜੀ ਖੜ੍ਹੇ ਨੇ, ਸਾਡੀ ਆਮ ਆਦਮੀ ਪਾਰਟੀ ਦੇ ਸਾਰੇ ਐਮ ਸੀ ਸਾਹਿਬਾਨ ਖੜ੍ਹੇ ਨੇ ਅਤੇ ਸਾਰੇ ਹੋਰ ਅਹੁਦੇਦਾਰ ਸਾਹਿਬਾਨ ਖੜ੍ਹੇ ਨੇ। ਉਹ ਸਾਰੇ ਅੱਜ ਦੇਖੋ ਗਦਗਦ ਹੋਏ ਪਏ ਨੇ, ਸਾਰਿਆਂ ਦੇ ਮਨ ਦੇ ਵਿੱਚ ਖੁਸ਼ੀਆਂ ਦੇ ਅੰਬਾਰ ਲੱਗੇ ਹੋਏ ਨੇ।
ਅ, ਸਰ, ਇੱਕ ਸੂਇਆਂ ਦਾ ਕੰਮ ਚੱਲ ਰਿਹਾ, ਜਿਵੇਂ ਤੁਸੀਂ ਰਾਹ 'ਚ ਆਉਂਦਿਆਂ ਨੇ ਵੀ ਦੇਖਿਆ ਹੋਊਗਾ। ਉੱਥੇ ਕੀ ਹੁੰਦਾ, ਕਈ ਵਾਰ ਕੀ ਹੁੰਦਾ ਕਿ ਕੁਝ ਕਿਸਾਨਾਂ ਤੋਂ ਜਿਹੜੀ ਗੱਲ ਸਾਹਮਣੇ ਆਈ ਹੈ ਕਿ ਪੈਸੇ ਲੈ ਕੇ ਇੱਧਰ ਉੱਧਰ ਵੀ ਕਰਿਆ ਜਾਂਦਾ, ਕੋਈ ਉਹਦੇ ਸੰਬੰਧੀ ਕੋਈ ਆਈ ਹੈ ਸ਼ਿਕਾਇਤ ਵਗੈਰਾ ਤੁਹਾਡੇ ਕੋਲੇ?
ਨਹੀਂ, ਉਹ ਨਹੀਂ, ਉਹ ਨਹੀਂ, ਇੱਦਾਂ ਨਹੀਂ ਕਰਦੇ, ਉਹਦੇ ਨਕਸ਼ੇ ਲੱਗੇ ਹੋਏ ਨੇ। ਉਹ ਤੋਂ ਬਾਅਦ ਨਾ ਖੇਤਾਂ ਦੀਆਂ ਵੰਡਾਂ ਹੋ ਗਈਆਂ, ਖੇਤਾਂ ਦੇ ਵਿੱਚ ਲੋਕਾਂ ਨੇ ਤਬਦੀਲੀਆਂ ਆਪਣੇ ਲੈਵਲ 'ਤੇ ਕਰ ਲਈਆਂ, ਜਿਹੜੀਆਂ ਕਿ ਜਦੋਂ ਨਹਿਰੀ ਵਿਭਾਗ ਬਣਿਆ, ਨਹਿਰ ਆਈਆਂ ਨੇ, ਕੱਢੇ ਨੇ, ਤਾਂ ਇਸ ਸਮੇਂ ਜੋ ਜਿੱਥੇ ਤੱਕ ਪਾਣੀ ਦਿੱਤਾ ਸੀ ਸਾਡੀ ਸਰਕਾਰ ਦਾ ਅਤੇ ਭਗਵੰਤ ਮਾਨ ਜੀ ਦਾ ਅਤੇ ਸਾਡੇ ਇਰੀਗੇਸ਼ਨ ਮੰਤਰੀ ਜੀ ਨੇ ਜਿਹੜੇ ਹੁਣ ਬਣੇ ਨੇ। ਉਹ ਸੁਪਨਾ ਇਹੀ ਆ ਵੀ ਅਸੀਂ ਟੇਲ ਤੱਕ ਪਾਣੀ, ਜਿੱਥੇ ਤੱਕ ਪਾਣੀ ਜਦੋਂ ਨਹਿਰਾਂ ਕੱਢੀਆਂ ਨੇ ਉੱਥੇ ਤੱਕ ਪਾਣੀ ਦੇਈਏ। ਹੁਣ ਜਿਹੜੇ ਏਰੀਏ 'ਚ ਪਾਣੀ ਪਹਿਲਾਂ ਬਿਲਕੁਲ ਨਹੀਂ ਸੀ, ਟਿਊਬਵੈੱਲ ਖੇਤਰ ਸੀ, ਉਹਨਾਂ ਏਰੀਆ ਦੀ ਵੀ ਅਸੀਂ ਤਬਦੀਲੀ ਕਰਕੇ ਉੱਥੇ ਵੀ ਪਾਣੀ ਦੇਣ ਦਾ ਕੋਸ਼ਿਸ਼ ਕਰ ਰਹੇ ਹਾਂ। ਮੈਨੂੰ ਲੱਗਦਾ ਵੀ ਤੁਸੀਂ ਆਉਣ ਵਾਲੇ ਸਮੇਂ 'ਚ ਵੱਡੀਆਂ ਵੱਡੀਆਂ ਤਬਦੀਲੀਆਂ ਦੇਖਦੇ ਰਹੋਗੇ ਹਲਕੇ ਦੇ ਵਿੱਚ। ਮੈਨੂੰ ਪਰਮਾਤਮਾ ਤੋਂ ਡਰ ਕੇ ਇਹ ਗੱਲ ਕਰਦਾ, ਸੰਗਤ ਦੀ ਹਾਜ਼ਰੀ 'ਚ ਕਰਦਾ ਵੀ ਤੁਸੀਂ ਅਮਰਗੜ੍ਹ ਹਲਕੇ ਦੀ ਨਾ ਮਤਲਬ ਤੁਲਨਾ ਸ਼ਾਇਦ ਪੰਜਾਬ ਦੇ ਵਿੱਚ ਤਾਂ ਕੀ ਪੂਰੇ ਭਾਰਤ 'ਚ ਅਲੱਗ ਤੌਰ 'ਤੇ ਕਰੋਗੇ। ਇੱਥੇ ਬਹੁਤ ਸਾਰੀਆਂ ਟੀਮਾਂ ਆਇਆ ਕਰਨਗੀਆਂ ਜਿਹੜੇ ਸਾਡੇ ਪ੍ਰੋਜੈਕਟਾਂ ਨੂੰ ਦੇਖਣ ਆਉਣਗੇ, ਦੇਖਣ ਕੀ ਗਿਆ ਮੂਹਰੇ ਪੰਚਾਇਤਾਂ ਦੇ ਵਿੱਚ। ਮੇਰੇ ਮੈਂ ਇੱਥੋਂ ਹੁਣ ਵੀ ਮੀਟਿੰਗ ਕਰਕੇ ਆਇਆ, ਕੱਲ੍ਹ ਵੀ, ਪਰਸੋਂ ਵੀ। ਜਿੱਦਣ ਦੀਆਂ ਨਵੀਆਂ ਪੰਚਾਇਤਾਂ ਬਣੀਆਂ ਨੇ, ਮੈਨੂੰ ਇਕੱਲੇ ਇਕੱਲੇ ਪਿੰਡ ਦੇ ਵਿੱਚ ਇਕੱਲੇ ਇਕੱਲੀ ਚੀਜ਼ ਦਾ ਪਤਾ, ਚਾਹੇ ਪਿੰਡ 'ਚ ਮੈਂ ਹੁਣ ਗਿਆ ਨਹੀਂ ਗਿਆ, ਕਦੋਂ ਕਿੱਥੇ ਕੀ ਹੋ ਰਿਹਾ। ਤੁਸੀਂ ਨਾ ਛੇ ਕੁ ਮਹੀਨੇ ਤੋਂ ਬਾਅਦ ਤੁਹਾਨੂੰ ਉਹਦਾ ਚਾਨਣਾ ਬਾਹਰ ਆਉਣ ਲੱਗ ਜੂਗਾ, ਤੁਹਾਨੂੰ ਇੱਕ ਅਲੱਗ ਕਿਸਮ ਦਾ ਪਿੰਡ ਸਾਡੇ ਦਿਖਣਗੇ, ਅਲੱਗ ਕਿਸਮ ਦਾ ਹਲਕਾ ਨਜ਼ਰ ਆਊ। ਮੈਂ ਤੁਹਾਡੀ ਹਾਜ਼ਰੀ 'ਚ ਇਹ ਗੱਲ ਕਰ ਰਿਹਾ, ਇੱਕ ਸਾਲ ਬਾਅਦ ਬਹੁਤ ਟੀਮਾਂ ਆਇਆ ਕਰਨਗੀਆਂ, ਤੁਹਾਨੂੰ ਵੀ ਫੋਨ ਕਰਿਆ ਕਰਨਗੇ, ਚਲੋ ਵੀ ਅਸੀਂ ਤੁਹਾਡੇ ਹਲਕੇ 'ਚ ਵਿਜ਼ਿਟ ਕਰ ਆਉਂਦੇ ਹਾਂ, ਤੁਹਾਡੇ ਅਲੱਗ-ਅਲੱਗ ਮੀਡੀਆ ਦੇ ਦੇਖਿਆ ਕਰਨਗੇ।
ਅ, ਸਰ ਇੱਕ ਕਰੋੜਾਂ ਦੀ ਲਾਗਤ ਨਾਲ ਉਹ ਬਣਿਆ ਹੋਇਆ ਆਪਣਾ ਬੱਸ ਸਟੈਂਡ ਜਿਹੜਾ
MLA ਸਾਹਿਬ, ਇੱਕ ਨਾ
ਹੈਂ
ਹੈਗਾ ਅਮਰਗੜ੍ਹ ਬੱਸ ਸਟੈਂਡ, ਉਹ ਚਾਲੂ ਹੋ ਰਿਹਾ ਕਿ ਨਹੀਂ?
ਅਮਰਗੜ੍ਹ ਬੱਸ ਸਟੈਂਡ ਜੀ।
ਨਹੀਂ, ਜਿਹੜੇ ਬੱਸ ਸਟੈਂਡ ਦੀ ਸਮੱਸਿਆ ਨਾ ਲੰਬੇ ਰੂਟ ਵਾਲੀਆਂ, ਆਪਾਂ ਕੀ ਕਰਦੇ ਹਾਂ, ਦੇਖੋ ਜਿਹਨੇ ਅੰਮ੍ਰਿਤਸਰ ਜਾਣਾ ਉਹਨਾਂ ਲਈ ਇੱਕ ਇੱਕ ਮਿੰਟ ਸ਼ਾਹੀ ਹੁੰਦਾ, ਉਹ ਬੱਸਾਂ ਦਾ ਰੂਟ ਅਲੱਗ ਹੁੰਦਾ, ਲੋਕਲ ਅਲੱਗ ਹੁੰਦਾ, ਅਤੇ ਕਮੇਟੀ ਦੇ ਪ੍ਰਧਾਨ ਜੀ ਬੈਠੇ ਨੇ, ਅਤੇ ਜਿਹੜੀ ਕੋਈ ਲੋਕਲ ਗੱਲ ਹੈਗੀ ਹੈ ਅਤੇ ਅਸੀਂ ਉਸਨੂੰ ਯਤਨ ਕਰਦੇ ਹਾਂ। ਪਰ ਕਈ ਚੀਜ਼ਾਂ ਐਸੀਆਂ ਹੁੰਦੀਆਂ ਨੇ ਵੀ ਉਹ ਲੋੜ ਨਾਲ ਚੱਲਦੀਆਂ ਨੇ, ਜੇ ਕਿਸੇ ਚੀਜ਼ ਦੀ ਘੱਟ ਲੋੜ ਹੋਵੇ ਉਹ ਘੱਟ ਚੱਲਦੀ ਆ।
MLA ਸਾਹਿਬ, ਪੰਚਾਇਤੀ ਇਲੈਕਸ਼ਨ ਤੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਨੇ ਇੱਕ ਐਲਾਨ ਕਰਿਆ ਸੀਗਾ ਵੀ ਜਿਹੜੇ ਪਲਾਟਾਂ ਦੀਆਂ ਰਜਿਸਟਰੀਆਂ ਨੇ ਵਿਦਆਊਟ ਐਨਓਸੀ ਹੋਣਗੀਆਂ।
ਹੂੰ
ਉਹ ਅਮਰਗੜ੍ਹ ਤਹਿਸੀਲ ਦੇ ਵਿੱਚ ਤੱਕ ਲਾਗੂ ਨਹੀਂ ਹੋਇਆ ਜੀ ਉਹ ਤੱਕ।
ਨਹੀਂ, ਉਹ ਕੱਲ੍ਹ ਵੀ ਹੋਇਆ। ਮੇਰੀ ਗੱਲ ਸੁਣੋ, ਪਹਿਲਾਂ ਬੜਾ ਲੰਬਾ ਪ੍ਰੋਸੀਜਰ ਹੁੰਦਾ, ਸਾਨੂੰ ਸਾਲ ਹੋ ਗਏ ਲੱਗੇ ਨੂੰ ਇਹਨੂੰ, ਅਤੇ ਨੋਟੀਫਿਕੇਸ਼ਨ ਜਾਰੀ ਹੋ ਗਿਆ।
ਜੀ ਜੀ
ਉਹਨਾਂ 'ਚ ਨਾ ਤਰੁੱਟੀਆਂ ਹੁੰਦੀਆਂ ਨੇ ਛੋਟੀਆਂ ਛੋਟੀਆਂ, ਉਹ ਤਰੁੱਟੀਆਂ ਕੱਢ ਕੇ ਇਹਨਾਂ ਨੂੰ ਜਲਦੀ ਹੀ ਆ ਜਾਊਗਾ, ਅਤੇ ਥੋੜ੍ਹੇ ਦਿਨਾਂ ਦੇ ਵਿੱਚ ਤੁਹਾਨੂੰ ਮਤਲਬ ਹਾਕਾਂ ਮਾਰ ਕੇ ਰਜਿਸਟਰੀਆਂ ਕਰਾਇਆ ਕਰਨਗੇ, ਆ ਜਾ ਭਰਾਵਾ ਰਜਿਸਟਰੀ ਕਰਾ ਲਾ, ਆ ਜਾ ਭਰਾਵਾ ਰਜਿਸਟਰੀ ਕਰਾ।
ਜੀ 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 ਆਉਣ ਵਾਲੇ ਸਮੇਂ
ਜਿੱਦਾਂ ਇਸ ਤਰ੍ਹਾਂ ਦਾ ਅਸੀਂ ਰਾਜ ਦੇ ਵਿੱਚ ਤੁਹਾਨੂੰ ਸਹੂਲਤ ਦਿੰਦੇ ਆ। ਇਹ ਪਹਿਲਾਂ ਪੇਪਰ ਐਕਟ ਬਣਿਆ ਸੀ, ਉਹਦੀ ਉਹਨੂੰ ਸੋਧ ਕੀਤੀ ਆ, ਅਤੇ ਜਿਹਦੇ ਕਰਕੇ ਜਿਹੜੀ ਗੈਰ ਕਲੋਨੀ ਕੱਟਦੇ 'ਤੇ ਮਾਨਤਾ ਪ੍ਰਾਪਤ, ਉਹਦੇ 'ਚ ਬੜੀ ਵੱਡੀ ਸਜ਼ਾ ਵੀ ਅਸੀਂ ਪ੍ਰੋਵੀਜ਼ਨ ਕਰੀ ਆ ਵੀ ਹੁਣ ਕੋਈ ਜੁਰਤ ਨਹੀਂ ਕਰੂਗਾ ਵੀ ਕਿਸੇ ਵੀ ਕਮਿਊਨਿਟੀ ਦੇ ਅੰਦਰ ਕੋਈ ਪ੍ਰਾਈਵੇਟ ਫਰਮ ਕਲੋਨੀ ਕੱਟ ਲਊ। ਉਹਦੇ 'ਚ ਪੰਜ ਤੋਂ ਦਸ ਕਰੋੜ ਤੱਕ ਫਾਈਨ ਆ, ਸਜ਼ਾ ਪੰਜ ਤੋਂ ਦਸ ਸਾਲ ਦੀ, ਅਤੇ ਜਿਹੜੀ ਹੋਊਗੀ ਤਾਂ ਕਮੇਟੀ ਦੀ ਸਰਕਾਰ ਦੀ ਪਰਮਿਸ਼ਨ ਨਾ ਹੋਊ। ਕਿਉਂਕਿ ਇਹ ਐਕਟ ਕਿਉਂ ਐਨ ਓ ਸੀਆਂ ਰੁਕੀਆਂ ਕਿਉਂ ਸੀਆਂ? ਕਿਉਂਕਿ ਲੋਕ ਜਿੱਥੇ ਦੇਖਦੇ ਤੇ ਉੱਥੇ ਫਿਰ ਮਗਰੋਂ ਕਹਿੰਦੇ ਸਾਡੇ ਜੀ ਸੀਵਰੇਜ ਨਹੀਂ ਹੈਗਾ, ਸਾਡੇ ਗਲੀਆਂ ਨਹੀਂ ਬਣਦੀਆਂ, ਸਾਡੇ ਰਜਿਸਟਰੀਆਂ ਨਹੀਂ ਹੁੰਦੀਆਂ। ਸੋ ਉਹਨਾਂ ਨੇ ਐਕਟ ਬਣਾਤਾ ਵੀ ਇਹ ਗੈਰ ਕਾਨੂੰਨੀ ਨੇ, ਕਿਉਂਕਿ ਮਨੁੱਖੀ ਸਹੂਲਤ ਦੇ ਲਈ ਕਿੰਨੇ ਪਾਰਕ ਹੋਣਾ ਚਾਹੀਦਾ, ਕਿੰਨੀ ਚੌੜੀ ਗਲੀ ਹੋਣੀ ਚਾਹੀਦੀ ਆ। ਜੇ ਹੁਣ ਤੁਸੀਂ ਮਤਲਬ ਆਪਾਂ ਪੰਜਾਬੀ 'ਚ ਕਹੀਏ ਵੀ ਖੁੱਡਿਆਂ 'ਚ ਥੋੜ੍ਹਾ ਰਹਿਣਾ, ਕਲੋਨੀ ਜਾਂ ਕੱਟਣੀ ਤਾਂ ਲੋਕਾਂ ਨੂੰ ਸਹੂਲਤ ਵੀ ਹੋਣੀ ਚਾਹੀਦੀ ਹੈ। ਉਹ ਸਹੂਲਤ ਦੇਣ ਦੇ ਲਈ ਇਹ ਫਿਰ ਰੋਕ ਕੇ ਰੋਕ ਲਈ ਸੀ, ਪਰ ਰੁਕਿਆ ਰੱਖਿਆ ਕੋਈ ਨਹੀਂ। ਅਕਾਲੀ ਅਤੇ ਕਾਂਗਰਸ ਸਰਕਾਰ ਦੇ ਵਿੱਚ ਇਹ ਧੜਾ ਤੜ ਕਲੋਨੀਆਂ ਬਣੀਆਂ ਨੇ, ਜਿਨ੍ਹਾਂ ਨੂੰ ਅਸੀਂ ਹੁਣ ਰੈਗੂਲਰ ਕਰ ਰਹੇ ਹਾਂ ਤੇ ਅੱਗੇ ਤੋਂ ਕੱਟਣ ਤੇ ਸਖਤ ਪਾਬੰਦੀ ਲਾ ਰਹੇ ਹਾਂ। ਬਹੁਤ ਵੱਡੀ ਗੱਲ ਹੈ ਇਹ, ਪੰਜਾਬ ਦੇ ਵਿੱਚ ਇੱਕ ਕ੍ਰਾਂਤੀਕਾਰੀ ਵਰਗਾ ਸਾਬਤ।
MLA ਸਾਹਿਬ, ਇੱਕ ਨਗਰ ਪੰਚਾਇਤ ਵੱਲੋਂ ਨਾ ਕੁਛ ਅ, ਕਲੋਨੀਆਂ ਦੇ ਵਿੱਚ ਕੁਛ ਸੜਕਾਂ ਤੇ ਸੀਵਰੇਜ ਤਾਂ ਪਾ ਦਿੱਤਾ ਗਿਆ, ਪਰ ਜਦੋਂ ਹੁਣ ਉਹਨਾਂ ਨੂੰ ਦੁਬਾਰਾ ਉਸਾਰੀ ਕਰਨ ਦੀ ਗੱਲ ਆਉਂਦੀ ਆ ਤਾਂ ਉਹ ਕਹਿੰਦੇ ਹਦੂਦ ਤੋਂ ਬਾਹਰ ਨੇ।
ਨਹੀਂ, ਅਸੀਂ ਅਸੀਂ ਸਾਰਾ ਜ਼ੀਰੋ ਕਰਨਾ ਜਿੰਨਾ ਹੱਦ ਹੱਦ ਆ ਨਾ, ਜਿੱਥੇ ਤੱਕ ਤੁਹਾਡੀ ਕਮੇਟੀ ਆ।
ਇੱਕ ਆ ਬਿਲਕੁਲ ਇਹਦੇ ਸਾਹਮਣੇ ਹੀ ਹੈਗੀ ਆ ਸਾਥੋਂ। ਜੀ ਸਰ।
ਕਰੀਬ ਮੈਂ ਹੁਣ ਵੀ ਪ੍ਰਧਾਨ ਜੀ ਨੂੰ ਕਿਹਾ ਸੀ ਵੀ ਹਾਂ, ਪ੍ਰਪੇਜਾਂ ਗਈਆਂ ਨੇ, ਵੀ ਡੀਪੀਆਂ ਬਣਵਾ ਕੇ ਭੇਜ ਦਿਓ।
ਪ੍ਰਪੋਜ਼ਲ ਹੀ ਭੇਜਿਆ ਹੋਇਆ ਜੀ
ਵੀ ਮੇਰੀ ਤੇ ਇਹਨਾਂ ਦੀ ਸਾਡੀ ਕੋਸ਼ਿਸ਼ ਇਹੀ ਹੈ ਵੀ ਅਸੀਂ ਅਮਰਗੜ੍ਹ, ਅਹਿਮਦਗੜ੍ਹ, MALERKOTLA ਵੀ ਵੀ ਸੀਵਰੇਜ ਜ਼ੀਰੋ ਕਰ ਦਈਏ। ਜਿੱਥੇ ਤੱਕ ਨਹੀਂ ਵਸੋਂ ਅਸੀਂ ਉੱਥੇ ਤੱਕ ਵੀ ਪਾਉਣ ਦੀ ਉਮੀਦ ਰੱਖਦੇ ਹਾਂ, ਸ਼ਾਇਦ ਪੈ ਜਾਵੇ।
ਨਹੀਂ, ਸੀਵਰੇਜ ਤਾਂ ਪੈ ਗਿਆ ਪਰ।
ਹਦੂਦ ਦੀ ਗੱਲ ਕੀਤੀ ਹੈ ਜੀ, ਹਦੂਦ ਵਧਾਉਣ ਦਾ ਹਦੂਦ ਦੀ ਗੱਲ ਕੀਤੀ, ਹਦੂਦ ਵਧਾਉਣ ਦਾ ਭੇਜਿਆ ਹੋਇਆ ਜੀ ਮਤਲਬ
ਨਹੀਂ, ਹਾਂ, ਜਿਹੜੀ ਨਹੀਂ ਜਿਹੜੀ ਹਦੂਦ ਵਧਾਉਣ ਵਾਲੀ ਗੱਲ ਆ, ਉਹ ਕਮੇਟੀ ਦੇ ਅਧਿਕਾਰ ਖੇਤਰ ਦੀ ਗੱਲ ਆ ਵੀ ਜਿਹੜਾ ਕੋਈ ਨੇੜੇ ਦਾ ਇਹਨਾਂ ਦਾ ਪਿੰਡ ਆ, ਜਿਹੜਾ ਇਹਨਾਂ ਦੇ ਘੇਰੇ 'ਚ ਆਉਂਦਾ, ਉਹ ਹੱਦਾਂ ਵਧੀਆ ਇਹ ਠੀਕ ਕਰ ਲੈਣਗੇ।
ਵੱਲੋਂ ਗਿਆ ਹੋਇਆ।
ਇਹਨਾਂ ਨੇ ਭੇਜ ਦਿੱਤਾ ਤੇ ਉਸ ਤੋਂ ਬਾਅਦ ਉਹਦੀ ਕਾਰਵਾਈ ਚੱਲ ਰਹੀ ਹੈ।
Thank you. ਹਾਂਜੀ ਪ੍ਰਧਾਨ ਜੀ, ਅੱਜ MLA ਸਾਹਿਬ ਆਏ ਨੇ ਜੀ, ਤਹਿਸੀਲ ਕੰਪਲੈਕਸ ਦਾ ਉਹਨਾਂ ਨੇ ਵਿਜ਼ਿਟ ਕੀਤਾ, ਕੀ ਕਹਿਣਾ ਚਾਹੁੰਦੇ ਹੋ? ਔਰ ਨਗਰ ਪੰਚਾਇਤ ਵੱਲੋਂ ਜਿਹੜਾ ਹੈਗਾ ਕਿੰਨੇ ਏਕੜ ਜਿਹੜੀ ਜਗ੍ਹਾ ਇੱਥੇ ਦਿੱਤੀ ਗਈ ਆ?
ਜਿਹੜੀ ਇਹ ਤਹਿਸੀਲ ਕੰਪਲੈਕਸ ਬਣਿਆ ਜੀ, ਇਹਦੇ ਜਿਹੜੀ ਨਗਰ ਪੰਚਾਇਤ ਆ ਉਹਦੇ ਮੇਰੇ ਵਾਈਸ ਪ੍ਰਧਾਨ ਨੇ ਜਸਪਾਲ ਕੌਰ, ਗੁਰਦਾਸ ਸਿੰਘ ਜਿਹੜੇ ਵਾਈਸ ਪ੍ਰਧਾਨ ਨੇ ਕਮੇਟੀ ਦੇ, ਸਰਦਾਰ ਰਾਮ ਜੀ ਐਮ ਸੀ ਨੇ ਸਾਡੇ ਨਾਲ। ਇਹ ਜਿਹੜੀ ਜਗ੍ਹਾ ਹੈ ਬਾਈ ਵਿੱਘੇ ਜਗ੍ਹਾ ਹੈ ਜਿਹੜੀ ਤਹਿਸੀਲ ਕੰਪਲੈਕਸ ਲਈ ਗੌਰਮੈਂਟ ਨੂੰ ਦਿੱਤੀ ਹੈ। ਉਹਨਾਂ ਨੇ ਜਿਹੜਾ ਆਪਣਾ ਕੰਪਲੈਕਸ ਇੱਥੇ ਬਣਾਇਆ। ਉਸ ਤੋਂ ਪਹਿਲਾਂ ਵੀ ਜਿਹੜੀ ਤਹਿਸੀਲ ਬਣੀ ਹੋਈ ਹੈ ਸਬ ਤਹਿਸੀਲ, ਸਬ ਤਹਿਸੀਲ ਵਾਲੀ ਜਗ੍ਹਾ ਵੀ ਨਗਰ ਪੰਚਾਇਤ ਅਮਰਗੜ੍ਹ ਦੀ ਜ਼ਮੀਨ ਹੈ। ਉਹਦੇ ਨਾਲ ਰਲ ਕੇ ਜੇ ਕੁੱਲ ਆਪਾਂ ਦੇਖਦੇ ਹਾਂ ਤਾਂ ਇਹ ਤਕਰੀਬਨ ਛੇ ਏਕੜ ਜਗ੍ਹਾ ਇਹ ਬਣ ਜਾਂਦੀ ਹੈ ਜਿਹੜੀ ਤਹਿਸੀਲ ਕੰਪਲੈਕਸ ਦੇ ਕੋਲੇ ਆ ਗਈ। ਬਾਈ ਵਿੱਘੇ ਦਾ ਇਹ ਕੰਪਲੈਕਸ ਹੈ ਅਤੇ ਡੇਢ ਕੁ ਵਿੱਘੇ ਆਪਣਾ ਏਕੜ ਦਾ ਦੂਸਰਾ ਕੰਪਲੈਕਸ ਹੈਗਾ ਅਤੇ ਇਹਦੇ 'ਤੇ ਜਿਹੜੀ ਬਿਲਡਿੰਗ ਬਣ ਕੇ ਤਿਆਰ ਹੋ ਗਈ ਹੈ ਜੀ।
ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ, ਜਿਵੇਂ ਇੱਕ ਵੱਡੀ ਬਿਲਡਿੰਗ ਬਣ ਗਈ, ਤਹਿਸੀਲ ਕੰਪਲੈਕਸ ਬਣਿਆ, ਲੋਕਾਂ ਨੂੰ ਸੁਵਿਧਾਵਾਂ ਮਿਲਣਗੀਆਂ?
ਨਹੀਂ, ਜਦੋਂ ਕੋਈ ਸਾਡਾ ਅਮਰਗੜ੍ਹ ਹੈ ਜੀ ਜਿਹੜਾ ਇਹ ਸਬ ਡਿਵੀਜ਼ਨ ਬਣ ਗਿਆ। ਸਬ ਡਿਵੀਜ਼ਨ ਬਣਨ ਦੇ ਨਾਲ ਜਿਹੜੀਆਂ ਤਹਿਸੀਲ ਕੰਪਲੈਕਸ ਆਪਾਂ ਕਹਿੰਦੇ ਹਾਂ ਇਸ ਨੂੰ, ਇੱਥੇ ਐਸ ਡੀ ਐਮ ਸਾਹਿਬ ਦਾ ਦਫ਼ਤਰ, ਜਿੰਨੇ ਸਬ ਡਿਵੀਜ਼ਨਲ ਦਫ਼ਤਰ ਨੇ ਸਾਰੇ ਤਕਰੀਬਨ ਇਸ ਕੰਪਲੈਕਸ 'ਚ ਆਉਣੇ ਨੇ, ਜਾਂ ਜਿਨ੍ਹਾਂ ਦੇ ਇੱਥੇ ਨਹੀਂ ਹੋਣਗੇ ਉਹਨਾਂ ਨੂੰ ਹੋਰ ਜਗ੍ਹਾ 'ਤੇ ਦਫ਼ਤਰ ਮਿਲਣੇ ਨੇ। ਇੱਥੇ ਨਾਲ ਦੀ ਨਾਲ ਜਿਹੜਾ ਹੈਗਾ ਜਗ੍ਹਾ ਜਿਹੜੀ ਲਈ ਹੈ, ਇੱਥੇ ਰੈਜ਼ੀਡੈਂਸ਼ਲ ਵੀ ਜਿਹੜੀਆਂ ਕੋਠੀਆਂ ਨੇ ਉਹ ਇੱਥੇ ਬਣਨੀਆਂ ਨੇ। ਅਤੇ ਸਰਕਾਰ ਨੇ ਜਿਹੜਾ ਇਸ ਚੀਜ਼ ਜਿਹੜੀ ਲਈ ਆ ਸਾਡੇ ਕੋਲੋਂ, ਇਸ ਗੌਰਮੈਂਟ ਨੇ ਪਿੰਡ ਦੀ ਤਰੱਕੀ ਦੇ ਲਈ ਜਿਹੜਾ ਇਹ ਹੈਗਾ ਇਹ ਇੱਕ ਮੀਲ ਪੱਥਰ ਸਾਬਤ ਹੋਵੇਗਾ, ਕਿਉਂਕਿ ਸੜਕ ਦੇ ਉੱਤੇ ਬ ਸਿਵਾਏ ਸ਼ਾਮਲਾਤ ਜ਼ਮੀਨ ਤੋਂ ਪ੍ਰਾਈਵੇਟ ਜ਼ਮੀਨਾਂ ਬਹੁਤ ਘੱਟ ਨੇ ਅਮਰਗੜ੍ਹ।
ਠੀਕ ਹੈ ਜੀ। ਹਾਂਜੀ,
ਸੋ ਇਹ ਕੰਪਲੈਕਸ ਆਉਣ ਦੇ ਨਾਲ ਅਮਰਗੜ੍ਹ ਦੀਆਂ ਜਿਹੜੀਆਂ ਜ਼ਮੀਨਾਂ ਦੀਆਂ ਕੀਮਤਾਂ ਨੇ ਉਹ ਵੀ ਵਧ ਰਹੀਆਂ ਨੇ ਅਤੇ ਲੋਕਾਂ ਦੇ ਵਿੱਚ ਜਿਹੜਾ ਇੱਥੇ ਅਮਰਗੜ੍ਹ ਵਿੱਚ ਵਸੋਂ ਕਰਨ ਦਾ ਵੀ ਰੁਝਾਨ ਵੱਧ ਰਿਹਾ।
Thank you sir, ਮਿਹਰਬਾਨੀ।